ਨੇ ਲਦਾਖ ਵਿਖੇ ਕਹਾਦਸੇ ਦੌਰਾਨ ਦੇਸ਼ ਖਾਤਰ ਜਾਨ ਨਿਛਾਵਰ ਕਰਨ ਵਾਲੇ ਭਾਰਤੀ ਫੌਜ ਦੇ ਜਵਾਨ ਏਐਲਡੀ ਦਲਜੀਤ ਸਿੰਘ ਨਿਮਿਤ ਪਰ ਪਾਟ ਦਾ ਪੋਗ ਅਤੇ antim ardas ਗੁਰਦੁਆਰਾ ਸ੍ਰੀ ਟਾਲੀ ਸਾਹਿਬ ਗਲਰੀ ਵਿਖੇ ਹੋਈ ਜਿਸ ਵਿੱਚ ਪੰਜਾਬ ਦੇ ਰੱਖਿਆ ਸੇਵਾਵਾ ਭਲਾਈ ਸੁਤੰਤਰਤਾ ਸੰਗਰਾਮੀ ਅਤੇ ਬਾਗਬਾਨੀ ਮੰਤਰੀ ਸ਼੍ਰੀ ਮਹੋਂਦਰ ਭਗਤ ਉੱਚੇ ਚੇਤੌਰ ਤੇ ਸ਼ਰਦਾਂਝਲੀ ਦੇਣ ਲਈ ਪਹੁੰਚੇ ਪੰਜਾਬ ਦੇ ਦੋ ਮਹਾਨ ਸਪੂਤ ਕੁਝ ਦਿਨ ਪਹਿਲੇ ਆਪਣੇ ਦੇਸ਼ ਦੀ ਖਾਤਰ ਜਿਨ੍ਹਾਂ ਨੇ ਸ਼ਹਾਦਤ ਦਿੱਤੀ ਉਹਦੇ ਵਿੱਚੋਂ ਇੱਕ ਫੌਜ ਨਾਇਕ ਦਲਜੀਤ ਸਿੰਘ ਜੀ ਜੋ ਦਿਨਨਗਰ ਨੂੰ ਸੰਬੰਧ ਰੱਖਦੇ ਹਨ ਉਹਨਾਂ ਦੇ ਅੱਜ ਭੋਗ ਵਿੱਚ ਮੈਂ ਆਇਆ ਸੀ ਔਰ ਮੇਰੇ ਨਾਲ ਸਾਡੇ ਆਮ ਆਦਮੀ ਪਾਰਟੀ ਦੇ ਚੇਅਰਮੈਨ ਪੰਜਾਬ ਹੈ ਸਿਸਟਮ ਤੋਂ ਕਾਰਪੋਰੇਸ਼ਨ ਤੋਂ ਮੇਰੇ ਵੀਰ ਰਮਨ ਬੈਲ ਜੀ ਉਹਦੇ ਨਾਲ ਸਾਡੇ ਜਿਲ੍ਹਾ ਦੇ ਪ੍ਰਧਾਨ ਜੋਬਨ ਜੀ ਔਰ ਸਾਡੇ ਦਿਨਾਨਗਰ ਹਲਕਾ ਦੇ ਇੰਚਾਰਜ ਸ਼ਮਸ਼ੇਰ ਸਿੰਘ ਜੀ ਔਰ ਬਹੁਤ ਸਾਰੇ ਸਾਥੀ ਮੇਰੇ ਆਮ ਆਦੀ ਪਾਰਟੀ ਦੇ ਕਾਰਕਟਰ ਮੇਰੇ ਨਾਲ ਅੱਜ ਆਏ ਨੇ ਔਰ ਪ੍ਰਸ਼ਾਸਨ ਵੀ ਆਇਆ ਹੈ ਸੋ ਜੋ ਵੀ ਇਨਸਾਨ ਜੋ ਵੀ ਸਾਡਾ ਪੰਜਾਬੀ ਵੈਸੇ ਤੇ ਪੰਜਾਬੀ ਹਮੇਸ਼ਾ ਦੇਸ਼ ਦੀ ਖਾਤਰ ਸਭ ਤੋਂ ਅਗਰ ਕਿਸ ਨੇ ਸਾਧ ਦਿੱਤੀ ਹੈ ਤੇ ਪੰਜਾਬੀਆਂ ਨੇ ਦਿੱਤੀ ਹੈ ਸੋ ਇਹ ਜੋ ਦੋ ਬੱਚੇ ਦਲਜੀਤ ਸਿੰਘ ਔਰ ਲੈਫਟਨੈਂਟ ਕਰਨਲ ਜੋ ਹੈ ਬਾਨੂ ਪ੍ਰਤਾਪ ਮਨਕੋਟਿਆ ਜੀ ਠਾਕੁਰ ਤੋਂ ਸੋ ਮੈਂ ਅੱਜ ਆਇਆ ਸੀ ਪਰਿਵਾਰ ਨੂੰ ਮਿਲਣ ਵਾਸਤੇ ਵੀ ਆਇਆ ਸੀ ਔਰ ਮੇਰੇ ਮਨ ਦੇ ਵਿੱਚ ਇੱਕ ਬਹੁਤ ਇੱਕ ਮੈਂ ਮਹਿਸੂਸ ਕਰ ਰਿਹਾ ਸੀ ਕਿ ਮੇਰਾ ਫਰਜ਼ ਬੰਦਾ ਹੈ ਕਿ ਜਿਸ ਡਿਪਾਰਟਮੈਂਟ ਦਾ ਮੈਂ ਮਨਿਸਟਰ ਹਾਂ ਅਗਰ ਉਸ ਨਾਲ ਸੰਬੰਧਿਤ ਮੇਰੇ ਪਰਿਵਾਰ ਦਾ ਉਹ ਵੀ ਹਿੱਸਾ ਹਨ ਇੱਕ ਮਹਾਨ ਸਪੂਤ ਨੇ ਸਰਦਾਰ ਦਲਜੀਤ ਸਿੰਘ ਜੀ ਨੇ ਲਾਂਸ ਤੇ ਜੋ ਲਾਂਸ ਮੈਕਸਨ ਉਹਨਾਂ ਦੇ ਪਰਿਵਾਰ ਨੂੰ ਮਿਲਿਆ ਹਾਜਮਾ ਉਹਦੇ ਨਾਲ ਜੋ ਸਰਕਾਰ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੋ ਹਮੇਸ਼ਾ ਆਰਮੀ ਅਫੀਸਰ ਜਵਾਨਾਂ ਲਈ ਫੌਜੀਆਂ ਲਈ ਹਮੇਸ਼ਾ ਉਹਦਾ ਸਤਿਕਾਰ ਕਰਦੇ ਨੇ ਔਰ ਉਹਨਾਂ ਦੀਆਂ ਲੋੜਾਂ ਨੂੰ ਪੂਰਾ ਕਰਨ ਵਾਸਤੇ ਹਮੇਸ਼ਾ ਦਿਨ ਰਾਤ ਮਿਹਨਤ ਕਰਦੇ ਨੇ ਉਹਨਾਂ ਨੂੰ ਭੇਜਿਆ ਕਿ ਜੋ ਸਰਕਾਰ ਦਾ ਜੋ ਉਹਨਾਂ ਨੇ ਤੈਅ ਕੀਤਾ ਹੈ ਕਿ ਅਗਰ ਕੋਈ ਸਾਡਾ ਪੰਜਾਬੀ ਦੇਸ਼ ਦੇ ਲਈ ਕੁਰਬਾਨੀ ਦਿੰਦਾ ਹੈ ਤੇ ਅਕਸਰਸ਼ਿਆ ਗ੍ਰਾਂਟ ਜੋ ਹੈ ਪਹਿਲੇ 50 ਲੱਖ ਸੀ ਉਹਨਾਂ ਨੇ 1 ਕਰੋੜ ਕੀਤੀ ਹੈ ਉਹਦੇ ਵਿੱਚੋਂ ਅੱਜ ਮੈਂ 6 ਲੱਖ ਰੁਪਏ ਦੇ ਕੇ ਜਾ ਰਿਹਾ ਹਾਂ 94 ਲੱਖ ਰੁਪਏ ਜੋ ਹੈ ਫਾਰਮਲ ਜਾਂ ਪੂਰੀ ਹੋਣ ਦੇ ਬਾਅਦ ਬਹੁਤ ਜਲਦੀ ਪਰਿਵਾਰ ਨੂੰ ਮਿਲੇਗਾ ਔਰ ਜੋ ਸਰਕਾਰ ਦੀ ਪਾਲਿਸੀ ਹੈ ਕਿ ਪਰਿਵਾਰ ਦੇ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਦੇਣੀ ਹੈ ਉਹ ਵੀ ਉਹਦੇ ਵੱਡੇ ਭਾਈ ਸਾਹਿਬ ਨੂੰ ਅਕੋਰਡਿੰਗ ਟੂ ਐਜੂਕੇਸ਼ਨ ਨੌਕਰੀ ਦਿੱਤੀ ਜਾਏਗੀ ਸੋ ਮੈਂ ਅੱਜ ਬਹੁਤ ਆਪਣੇ ਆਪ ਨੂੰ ਖੁਸ਼ੀ ਮਹਿਸੂਸ ਕਰ ਰਿਹਾ ਇਸ ਗੱਲ ਦੀ ਕਿ ਮੈਂ ਇਸ ਮਹਾਨ ਸਬੂਦੇ ਚਰਨਾਂ ਦੇ ਵਿੱਚ ਸਦਕਾ ਸਭ ਨੂੰ ਪੇਟ ਕੀਤੇ ਨੇ ਔਰ ਮੈਂ ਚਾਹਾਂਗਾ ਕਿ ਸਾਨੂੰ ਸਾਰਿਆਂ ਨੂੰ ਫਰਜ਼ ਬੰਦਾ ਕਿ ਅਸੀਂ ਇਸ ਪਰਿਵਾਰ ਦੇ ਨਾਲ ਆਪਣੀ ਸਹਿਮਤੀ ਦੇਈਏ ਔਰ ਨਾਲ ਹਮੇਸ਼ਾ ਅਗਰ ਲੋੜ ਪਵੇ ਤੇ ਸਹਿਯੋਗ ਕਰੀਏ ਅਸੀਂ ਕੰਮ ਲੈ ਕੇ ਆਇਆ ਹਾਂ ਪਰਿਵਾਰ ਵੱਲੋਂ ਹੁਕਮ ਕੀਤਾ ਗਿਆ ਹੈ ਕਿ ਸਾਡੇ ਬੱਚੇ ਦੀ ਯਾਦਗਾਰ ਦੇ ਵਿੱਚ ਸਕੂਲ ਦਾ ਨਾਂ ਔਰ ਇਸ ਪਿੰਡ ਦੇ ਵਿੱਚ ਕੋਈ ਗੇਟ ਬਣਾਇਆ ਜਾਏ ਨਾਂ ਦੇ ਉੱਪਰ ਸੋ ਅਸੀਂ ਸਕੂਲ ਦਾ ਨਾਂ ਜਿਹੜਾ ਪੰਚਾਇਤ ਹੈਗੀ ਇਹਦੀ ਫਾਰਮੈਲਟੀ ਹੈਗੀ ਪੰਚਾਇਤ ਸਾਨੂੰ ਲਿਖ ਕੇ ਭੇਜੇਗੀ ਸਕੂਲ ਦਾ ਨਾਂ ਉਸ ਸ਼ਹੀਦ ਦਾ ਨਾਂ ਦਰਜੀਤ ਸਿੰਘ ਦਾ ਨਾਮ ਬਣਾਇਆ ਜਾਏਗਾ ਲਿਖਿਆ ਜਾਏਗਾ ਰੱਖਿਆ ਜਾਏਗਾ ਔਰ ਨਾਲ ਹੀ ਜੋ ਗੇਟ ਹੈ ਉਹਦੇ ਵਾਸਤੇ ਵੀ ਵਿਵਸਥਾ ਕੀਤੀ ਜਾਊਗੀ ਤਾਂ ਕਿ ਗੇਪ ਪਿੰਡ ਦਾ ਜੋ ਗੇਟ ਆਉਦੇ ਉੱਪਰ ਗੇਟ ਬਣ ਕੇ ਤਾਂ ਕਿ ਜਿਹੜਾ ਜੋ ਬੱਚਾ ਇੱਕ ਮਹਾਨ ਸਪੂਤ ਜਿਹਨੇ ਦੇਸ਼ ਲਈ ਕੁਰਬਾਨੀ ਦਿੱਤੀ ਹੈ ਜਾਨ ਦਿੱਤੀ ਹੈ ਉਹ ਹਮੇਸ਼ਾ ਵਾਸਤੇ ਅਮਰ ਰਹੇ ਔਰ ਦੁਨੀਆ ਤੱਕ ਜਦ ਤੱਕ ਦੁਨੀਆ ਰਹੇ ਤਦ ਤੱਕ ਉਹਨੂੰ ਯਾਦ ਕੀਤਾ ਜਾਵੇ